ਸ਼ਹਿਰ ਵਿੱਚ ਟਰੈਫਿਕ ਪ੍ਰਣਾਲੀ ਦਿਨ-ਬ-ਦਿਨ ਵਿਗੜਦੀ ਜਾ ਰਹੀ ਹੈ ਅਤੇ ਹਰ ਸੜਕ ਜਾਂ ਚੌਂਕ ਵਿੱਚ ਲੰਮੇ ਜਾਮ ਦੇਖਣ ਨੂੰ ਮਿਲ ਹੀ ਜਾਂਦੇ ਹਨ, ਜਿਸ ਦਾ ਮੁੱਖ ਕਾਰਨ ਆਟੋ ਰਿਕਸ਼ਾ ਹਨ। ਆਟੋ ਰਿਕਸ਼ਾ ਚਾਲਕ ਜਿੱਥੇ ਦਿਲ ਕਰਦਾ ਹੈ, ਉੱਥੇ ਬ੍ਰੇਕ ਲਗਾ ਆਟੋ ਖੜਾ ਕਰ ਦਿੰਦੇ ਨੇ ਅਤੇ ਸੜਕਾਂ ਤੇ ਜਾਮ ਦਾ ਕਾਰਨ ਬਣਦੇ ਹਨ। ਇਹੋ ਜਿਹਾ ਹੀ ਨਜ਼ਾਰਾ ਹਾਲ ਬਾਜ਼ਾਰ ਦੇ ਬਾਹਰ ਵੇਖਣ ਨੂੰ ਮਿਲਿਆ, ਜਿੱਥੇ ਇਹਨਾਂ ਆਟੋ ਚਾਲਕਾਂ ਕਾਰਨ ਭਾਰੀ ਜਾਮ ਲੱਗਾ ਹੋਇਆ ਸੀ। ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਲੋਕਾਂ ਨੇ ਆਖਿਆ ਕਿ ਟਰੈਫਿਕ ਪੁਲਿਸ ਨੂੰ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸ਼ਹਿਰ ਵਿੱਚ ਟਰੈਫਿਕ ਸੁਚਾਰੂ ਢੰਗ ਨਾਲ ਚੱਲ ਸਕੇ।
Fastway ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਿਤਿਕਾ ਸ਼ਰਮਾ ਸਵਾਗਤ ਕਰਦੀ ਹਾਂ। ਅੱਜ ਅਸੀਂ ਖੜੇ ਹਾਂ ਹਾਲ ਬਾਜ਼ਾਰ ਦੇ ਚੌਂਕ ਤੇ ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨਾ ਜ਼ਿਆਦਾ ਟਰੈਫਿਕ ਜਾਮ ਹੈ। ਲੋਕੀ ਕਿੰਨੇ ਇੱਥੇ ਜ਼ਿਆਦਾ ਪਰੇਸ਼ਾਨ ਹੁੰਦੇ ਹੋਣਗੇ। ਇਸ ਟਰੈਫਿਕ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਇੰਨਾ ਜਾਮ ਲੱਗਾ ਪਿਆ ਹੈ?
ਹਾਂਜੀ, ਇਹ ਸਾਡੇ ਵਾਸਤੇ ਤੇ ਇਹਨਾਂ ਵਾਸਤੇ ਤੇ ਗਲਤ ਆ।
ਜੀ, ਕਿੰਨੀ ਕੁ ਪਰੇਸ਼ਾਨੀ ਤੁਸੀਂ ਜਾਮ ਕੀ ਹੋਣਾ ਕੀ ਚਾਹੀਦਾ ਜੀ?
ਬਹੁਤ ਜ਼ਿਆਦਾ। ਇਹਦਾ ਹੱਲ ਤੇ ਸਰਕਾਰ ਨੂੰ ਕਰਨਾ ਚਾਹੀਦਾ।
ਕੀ ਹੱਲ ਹੋਣਾ ਚਾਹੀਦਾ ਵੀ ਹੁਣ ਤੁਸੀਂ ਇੱਥੇ ਖੜੇ ਹੈਗੇ, ਤੁਹਾਨੂੰ ਜਾਮ 'ਚ ਫਸੇ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ।
ਬਹੁਤ ਹੀ ਜ਼ਿਆਦਾ ਸਰ, ਇੰਨਾ
ਇਹਨੇ ਬਹੁਤ ਪਰੇਸ਼ਾਨ ਕੀਤਾ ਹੈ।
ਇਹ ਤਾਂ ਹੁੰਦਾ ਨਾ, ਚਲੋ ਮੋਟਰਸਾਈਕਲ ਵਾਲੇ ਨੇ, ਪੈਦਲ ਵਾਲੇ ਨੂੰ ਨਿਕਲਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਸਰ। ਮੈਂ 20-25 ਸਾਲ ਹੋ ਗਏ ਸੰਜੋਗ 'ਚ ਨੌਕਰੀ ਕਰਦਾ ਵਾਂ, ਅੱਜ ਤੱਕ ਹੋ ਗਿਆ ਇਹਨਾਂ ਦੀ ਟਰੈਫਿਕ ਇੱਥੇ ਕਮ ਹੋਈ ਨਹੀਂ ਸਰ, ਜਿੰਨਾ ਮਰਜ਼ੀ ਭਾਵੇਂ।
ਸਮੇਂ ਦੇ ਕਾਰਨ ਕੀ ਆ?
ਇਹਦਾ ਕਾਰਨ ਇਹ ਆ, ਗੱਡੀ ਬਹੁਤ ਜ਼ਿਆਦਾ ਹੋ ਗਈ, ਬੈਟਰੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਹੋਈ ਹੈ, ਇਸ ਕਰਕੇ ਥੋੜਾ ਜਿਹਾ ਤੰਗੀ ਆ ਰਹੀ ਹੈ ਇਸ ਕਰਕੇ।
ਹੋਣਾ ਕੀ ਚਾਹੀਦਾ?
ਹੁਣ ਇਹੋ ਚਾਹੀਦਾ ਸਰ ਜੀ, ਹਰ ਜਗ੍ਹਾ ਤੇ ਕੋਈ ਦੋ ਚਾਰ ਪੁਲਿਸ ਵਾਲੇ ਨਾਕੇ ਤੇ ਹੋਣਗੇ, ਖਲੋਤੇ ਹੋਣਗੇ, ਚੱਲ ਥੋੜੀ ਬਹੁਤੀ ਟਰੈਫਿਕ ਤੇ ਕੰਮ ਕਮ ਸੇ ਕਮ ਘੱਟ ਹੋਏਗੀ। ਚਾਰ ਗੱਡੀਆਂ ਲੰਘ ਗਈਆਂ, ਚਾਰ ਗੱਡੀਆਂ ਫੇਰ ਲੰਘਾਤੀਆਂ, ਚਾਰ ਗੱਡੀਆਂ, ਇੱਦਾਂ ਮਾੜੀ ਮੋਟੀ ਤੁਰਨ ਵਾਲੇ ਨੂੰ ਵੀ, ਆਉਣ ਜਾਣ ਵਾਲੇ ਨੂੰ ਵੀ ਥੋੜਾ ਸੁੱਖ ਮਿਲੇਗਾ।
ਜਾਮ, ਮੈਂ ਤੇ ਹੁਣੇ ਆਇਆ ਕਾਲਜ ਤੋਂ ਫ੍ਰੀ ਹੋ ਕੇ, ਤੇ ਮੈਂ ਤੇ ਹੁਣੇ ਦੇਖਿਆ, 5 ਮਿੰਟ ਹੋ ਗਏ ਮੈਨੂੰ ਵੇਖੇ ਨੂੰ ਕਿ ਜਾਮ ਲੱਗਾ ਹੋਇਆ, ਬਟ ਇੱਥੇ ਕਾਫੀ ਲੱਗਾ ਰਹਿੰਦਾ। ਕਦੀ ਕਦੀ ਹੋ ਜਾਂਦਾ ਕਿ ਜਾਮ ਲੱਗਾ ਰਹਿੰਦਾ, ਕਦੀ ਕਦੀ ਫ੍ਰੀ ਨਹੀਂ ਹੁੰਦੀ ਇੱਥੇ ਸੜਕ, ਕਿਉਂਕਿ ਇਹ ਰਾਊਂਡ ਅਬਾਊਟ ਜਿਹੜਾ ਹੈਗਾ ਵਾ ਸਹੀ ਨਹੀਂ ਹੈਗਾ। ਕਾਫੀ ਰਹਿੰਦਾ ਵਾ ਇੱਥੇ ਕਿ ਦੇਖਦੇ ਆ ਕਿ ਜਾਮ, ਕਿਉਂਕਿ ਸਾਰਾ ਕਵਰ ਹੁੰਦਾ ਰਹਿੰਦਾ ਵਾ। ਬਾਕੀ ਬਾਅਦ ਚ ਗੱਲ ਕਰਦੇ ਹਾਂ, ਠੀਕ।
ਸਰ, ਸਾਰਿਆਂ ਨੂੰ ਜਲਦੀ ਪਈ ਹੁੰਦੀ ਹੈ, ਹੋਰ ਕੀ ਕਹਿ ਸਕਦੇ ਹਾਂ। ਕੋਈ ਕਿਸੇ ਲਈ ਵੇਟ ਕਰਕੇ ਖੁਸ਼ ਨਹੀਂ ਹੈਗਾ ਕਿ ਕੋਈ ਨਿਕਲ ਜਾਏ ਅੱਗੇ।
ਹੋਣਾ ਕੀ ਚਾਹੀਦਾ ਵੈਸੇ?
ਸਰ, ਹੋਣਾ ਇਹੀ ਚਾਹੀਦਾ ਕਿ ਟ੍ਰੈਫਿਕ ਲਾਈਟਸ ਚਾਹੀਦੀਆਂ ਹਰ ਜਗ੍ਹਾ 'ਤੇ, ਉਹਦੇ ਨਾਲ ਹੀ ਹੋ ਪਾਣਾ ਜਾਂ ਤੇ CCTV cameras ਲੱਗਣ, ਜਿੱਦਾਂ NCR ਦੇ ਵਿੱਚ ਚਲਾਨ ਘਰ ਆ ਜਾਂਦੇ ਹੈ। ਜਦੋਂ ਤੱਕ ਲੋਕਾਂ ਦੇ ਜੇਬ 'ਚੋਂ ਪੈਸੇ ਨਹੀਂ ਜਾਣਗੇ, ਉਹਨਾਂ ਨੇ ਨਹੀਂ ਹਟਣਾ।
ਟ੍ਰੈਫਿਕ ਪੁਲਿਸ ਨੂੰ ਕੋਈ ਜ਼ਿੰਮੇਵਾਰੀ ਸਮਝਣੀ ਚਾਹੀਦੀ ਆਪਣੀ।
ਓਬਵੀਅਸਲੀ ਟ੍ਰੈਫਿਕ ਰੈਗੂਲੇਸ਼ਨਸ ਵਧੀਆ ਹੋਣੀ ਚਾਹੀਦੀਆਂ, ਨਹੀਂ ਤੇ ਉਸ ਤੋਂ ਇਲਾਵਾ ਫਿਰ ਲੋਕੀ ਖੁਦ ਤੋਂ ਤੇ ਕਰਨਗੇ ਹੀ ਨਹੀਂ।
ਟ੍ਰੈਫਿਕ ਬਾਰੇ ਵੇਖ ਲਓ ਕਿ ਇੱਧਰ ਜਾਮ ਲੱਗਾ ਵਾ ਤੇ ਉੱਧਰ ਆਟੋ ਵਾਲੇ ਜਿਹੜੇ ਉਹਨਾਂ ਨੂੰ ਪਰੇਸ਼ਾਨ ਕਰਨ ਡਏ ਆ। ਇੱਧਰ ਕਿਸੇ ਦਾ ਧਿਆਨ ਹੀ ਨਹੀਂ ਹੈਗਾ।
ਕਿੰਨੀ ਦੇਰ?
ਵੇਖ ਲਓ, ਤੁਹਾਡੇ 15 ਮਿੰਟ ਹੋ ਗਏ ਆ।
ਪੈਦਲ ਜਾ ਰਹੇ ਹੋ?
ਨਹੀਂ, ਉਹ ਪਿੱਛੇ ਗੱਡੀ, ਥੋੜਾ ਸਮਾਨ ਲੈਣਾ ਸੀ, ਗਾੜੀ ਤੁਰ ਕੇ ਆਏ ਆ, ਪਿੱਛੇ ਆ। 15 ਮਿੰਟ ਹੋ ਗਏ ਜਾਮ ਲੱਗੇ ਨੂੰ।
ਕੀ ਮੁਸ਼ਕਲ ਕੀ?
ਆਹ ਜਿਹੜੀ ਬੱਸ ਹੈ ਨਾ, 15 ਮਿੰਟ ਹੋ ਗਏ ਇਹਨੂੰ ਖਲੋਤੀ ਨੂੰ।
ਕੀ ਮੁਸ਼ਕਲ ਕੀ ਹੈ?
ਮੁਸ਼ਕਲ ਟ੍ਰੈਫਿਕ ਹੀ ਸਰ।
ਕੀ ਹੋਣਾ ਕੀ ਚਾਹੀਦਾ?
ਹੋਣਾ ਕੀ ਚਾਹੀਦਾ, ਕੋਈ ਹੋਵੇ ਕੋਈ ਇੱਥੇ ਜ਼ਿੰਮੇਵਾਰ ਬੰਦਾ। ਪਰਲੀ ਸਾਈਡ ਤੇ ਉਹ ਮੁਲਾਜ਼ਮ ਖਲੋਤੇ, ਕੋਈ ਵੀ ਨਹੀਂ ਹੈਗਾ ਉੱਥੇ।
ਤੁਹਾਨੂੰ ਲੱਗਦਾ ਟ੍ਰੈਫਿਕ ਪੁਲਿਸ ਕੰਮ ਸਹੀ ਕਰ ਰਹੀ ਹੈ?
ਸਰ, ਮੈਨੂੰ ਨਹੀਂ ਲੱਗਦਾ।
ਸਹੀ ਕਰਦੇ, ਪਰ ਮੁਲਾਜ਼ਮ ਘੱਟ ਹੈ।
ਬਹੁਤ ਜ਼ਿਆਦਾ ਟਰੈਫਿਕ ਦਾ ਕੋਈ ਵਿਵਸਥਾ ਨਹੀਂ ਹੈਗੀ।
ਇੰਨੀ ਟ੍ਰੈਫਿਕ ਦੇ ਤੁਸੀਂ ਕਾਰਨ ਕੀ ਮੰਨਦੇ ਹੋ?
ਕਾਰਨ ਗੱਡੀਆਂ ਹੀ ਹੈਗੀਆਂ ਵੱਡੀਆਂ।
ਹੋਣਾ ਕੀ ਚਾਹੀਦਾ?
ਹੋਣਾ ਚਾਹੀਦਾ ਵੀ ਜਿਹੜੀਆਂ ਵੱਡੀਆਂ ਗੱਡੀਆਂ ਦਾ ਰਸਤਾ ਹੋਰ ਹੋਵੇ, ਛੋਟੀਆਂ ਗੱਡੀਆਂ ਦਾ ਰਸਤਾ ਹੋਰ ਹੋਵੇ, ਤੇ ਫਿਰ ਰਸ਼ ਘੱਟ ਜਾਏਗਾ।
ਨਹੀਂ, ਟ੍ਰੈਫਿਕ ਪੁਲਿਸ ਕੰਮ ਕਰ ਰਹੀ ਹੈ ਆਪਣਾ ਸਹੀ ਤਰ੍ਹਾਂ?
ਹਾਂ, ਟਰੈਫਿਕ ਪੁਲਿਸ ਤੇ ਕੰਮ ਕਰਨ ਦੀ, ਉਹ ਤੇ ਪੂਰਾ ਕੰਮ ਕਰਦੀ ਪਈ।
ਫਿਰ ਜਾਮ ਕਿਉਂ ਲੱਗਦਾ ਜੀ ਕੰਮ ਕਰ ਰਹੀ ਹੈ?
ਜਾਮ ਲੋਕੀ ਸਹੀ ਤਰ੍ਹਾਂ ਲੰਘਦੇ ਨਹੀਂ ਹੈਗੇ, ਜਾਮ ਲਾ ਦਿੰਦੇ ਰਸਤੇ ਰਸਤੇ 'ਚ। ਕਿ ਲੋਕੀ ਵੀ ਅਵੇਅਰ ਹੋਣ, ਪੁਲਿਸ ਵੀ ਆਪਣਾ ਕੰਮ ਕਰੇ ਸਹੀ ਤਰ੍ਹਾਂ ਦਾ, ਸਾਰਾ ਕੰਮ ਸਹੀ ਹੋਏਗਾ।
Fastway ਦੀ ਟੀਮ ਨੇ ਅੱਜ ਤੁਹਾਡੇ ਨਾਲ ਹਾਲਗੇਟ ਚੌਂਕ ਦੀਆਂ ਟ੍ਰੈਫਿਕ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਹਨ। ਇੱਥੇ ਇੱਕ ਮੁਲਾਜ਼ਮ ਤੇ ਲੱਗਾ ਹੋਇਆ ਜ਼ਰੂਰ, ਪਰ ਕਿਸੇ ਇੱਕ ਦੇ ਕੋਲੋਂ ਇੰਨਾ ਟ੍ਰੈਫਿਕ ਕੰਟਰੋਲ ਨਹੀਂ ਹੋ ਸਕਦਾ। ਇਸ ਕਰਕੇ ਇੱਥੇ ਹੋਰ ਵੀ ਮੁਲਾਜ਼ਮ ਹੋਣੇ ਚਾਹੀਦੇ ਹਨ ਜਿਹੜੇ ਕਿ ਇਸ ਟ੍ਰੈਫਿਕ ਨੂੰ ਕੰਟਰੋਲ ਕਰ ਸਕਣ ਅਤੇ ਜਿਹੜਾ ਜਾਮ ਲੱਗ ਰਿਹਾ ਹੈ ਉਹ ਖਤਮ ਹੋ ਸਕੇ। ਮੈਂ ਰਿਤਿਕਾ ਸ਼ਰਮਾ ਅੱਜ ਦੀ ਇਸ ਸਟੋਰੀ ਨੂੰ ਇੱਥੇ ਸਮਾਪਤ ਕਰਦਿਆਂ ਹੋਇਆਂ ਤੁਹਾਡੇ ਤੋਂ ਅਲਵਿਦਾ ਲੈਂਦੀ ਹਾਂ। ਮਿਲਦੀ ਰਵਾਂਗੀ ਤੁਹਾਡੇ ਨਾਲ ਇੱਕ ਨਵੀਂ ਸਟੋਰੀ ਦੇ ਨਾਲ।